ਵਿਲਡਰ ਕੁੜੀ ਜਿਹੜੀ ਬਹੁਤ ਮਸ਼ਹੂਰ ਹੋਈ ਸੀ, ਉਸਨੇ ਚੱਕ ਲਿਆ ਇੱਕ ਅਜਿਹਾ ਕਦਮ ਜਿਸ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਕੁਝ ਉਸਦੇ ਬਾਰੇ ਆਖ ਰਹੇ ਨੇ ਲੋਕ। ਵਿਲਡਰ ਕੁੜੀ ਉਹੀ ਕੁੜੀ ਆ ਜਿਹੜੀ ਮਸ਼ਹੂਰ ਹੋਈ ਸੀ ਆਪਣੇ ਪਿਤਾ ਦੇ ਨਾਲ, ਜਦੋਂ ਉਸਨੇ ਮੁੰਡਾ ਨਾ ਹੋਣ ਕਰਕੇ ਆਪਣੇ ਪਿਤਾ ਦੇ ਨਾਲ, ਜਿਹੜਾ ਉਹਦਾ ਪਿਤਾ ਕੰਮ ਕਰਦਾ ਸੀ, ਖੇਤੀਬਾੜੀ ਦੇ ਸੰਦ ਬਣਾਉਂਦਾ ਸੀ, ਉਹਨਾਂ ਦੇ ਵਿੱਚ ਹੱਥ ਵਟਾਉਣ ਤੋਂ ਬਾਅਦ ਉਹ ਮਸ਼ਹੂਰ ਹੋਈ ਸੀ। ਤੇ ਜਦੋਂ ਲੋਕਾਂ ਨੇ ਉਸਦੇ ਬਾਰੇ ਜਾਣਨਾ ਚਾਹਿਆ ਤੇ ਪਤਾ ਲੱਗਾ ਕਿ ਇਹ ਇੱਕ ਕੁੜੀ ਅਜਿਹੀ ਆ ਜਿਸ ਦੀ ਤਲਾਕ ਹੋ ਚੁੱਕੀ ਆ। ਉਸ ਤੋਂ ਬਾਅਦ ਲੋਕਾਂ ਨੇ ਉਸਦੇ ਬਾਰੇ ਬਹੁਤ ਕੁਝ ਬੋਲਣਾ ਸ਼ੁਰੂ ਕਰ ਦਿੱਤਾ, ਪਰ ਬਾਅਦ ਦੇ ਵਿੱਚ ਪਤਾ ਲੱਗਾ ਕਿ ਤਲਾਕ ਦੇ ਵਿੱਚ ਇਸ ਕੁੜੀ ਦਾ ਭੋਰਾ ਜਿੰਨਾ ਵੀ ਕਸੂਰ ਨਹੀਂ ਸੀ, ਸਾਰਾ ਸਾਰਾ ਕਸੂਰ ਉਸਦੇ ਪਤੀ ਦਾ ਸੀ। ਤੇ ਲੋਕ ਫਿਰ ਚੁੱਪ ਕਰ ਗਏ ਤੇ ਲੋਕਾਂ ਨੇ ਉਸ ਕੁੜੀ ਨੂੰ ਬਹੁਤ ਹੱਲਾਸ਼ੇਰੀ ਦਿੱਤੀ। ਪਰ ਕੁੜੀ ਨੇ ਵੀ ਆਪਣਾ ਕੁਝ ਨਹੀਂ ਲੁਕੋਇਆ। ਉਸਨੇ ਦੱਸਿਆ ਕਿ ਉਸਦੇ ਇੱਕ 12-13 ਸਾਲ ਦਾ ਮੁੰਡਾ ਵੀ ਆ ਜਿਸ ਦਾ ਨਾਂ ਉਹ ਲੱਡੂ ਲੈਂਦੀ ਆ ਤੇ ਅਕਸਰ ਉਸਦੇ ਨਾਲ ਉਹ ਨਜ਼ਰ ਵੀ ਆਉਂਦਾ ਏ। ਤੇ ਉਸ ਤੋਂ ਬਾਅਦ ਉਸਨੇ ਆਪਣੀ ਇੰਟਰਵਿਊ ਦੇ ਵਿੱਚ ਹੀ ਇਹ ਗੱਲਾਂ ਆਖੀਆਂ ਸੀ। ਜਦੋਂ ਉਸਨੂੰ ਪੁੱਛਿਆ ਗਿਆ ਕਿ ਉਹ ਹੋਰ ਵਿਆਹ ਕਰਵਾਵੇਗੀ ਤਾਂ ਉਹਨੇ ਠੋਕ ਕੇ ਆਖਿਆ ਸੀ ਉਹ ਹੋਰ ਵਿਆਹ ਨਹੀਂ ਕਰਵਾਉਣਾ ਚਾਹੁੰਦੀ, ਕਿਉਂਕਿ ਉਹ ਆਪਣੇ ਪੁੱਤ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਹੈ ਤੇ ਉਸ ਨੂੰ ਇਕੱਲਾ ਨਹੀਂ ਛੱਡ ਸਕਦੀ। ਜਦੋਂ ਉਸ ਨੂੰ ਪੁੱਛਿਆ ਗਿਆ ਕਿ ਇੰਨੀ ਉਮਰ ਤੂੰ ਕਿਵੇਂ ਕੱਢੇਂਗੀ, ਤਾਂ ਉਸਨੇ ਆਖਿਆ ਸੀ ਕਿ ਉਹ ਆਪਣੇ ਪੁੱਤ ਦੇ ਸਿਰ ਤੇ ਸਾਰੀ ਉਮਰ ਕੱਢ ਲਵੇਗੀ, ਕਿਉਂਕਿ ਉਹ ਪੁੱਤ ਤੋਂ ਵੱਧ ਕਿਸੇ ਹੋਰ ਨੂੰ ਪਿਆਰ ਨਹੀਂ ਕਰ ਸਕਦੀ। ਹੁਣ ਖਬਰ ਬਾਹਰ ਆ ਰਹੀ ਹੈ ਸੋਸ਼ਲ ਮੀਡੀਆ ਤੇ ਕਿ ਉਸਨੇ ਹੋਰ ਵਿਆਹ ਕਰਵਾ ਲਿਆ, ਜਿਹੜੀ ਸਰਾਸਰ ਗਲਤ ਆ। ਦਰਅਸਲ ਉਹ ਇੱਕ ਵੀਡੀਓ ਦੇ ਵਿੱਚ ਸ਼ੂਟਿੰਗ ਕਰ ਰਹੀ ਹੈ ਜਿੱਥੇ ਉਸਨੇ ਦੁਲਹਨ ਵਾਲਾ ਪਹਿਰਾਵਾ ਪਾਇਆ ਹੋਇਆ।